ਤਰਨ ਦੇ ਪਿੰਡ ਗੰਡੀਵਿੰਡ ਵਿਖੇ ਪਹੁੰਚੇ ਨੇ Tarun Chugh ਜੀ। Tarun Chugh ਜੀ ਦਾ ਪ੍ਰੈਸ ਨੂੰ ਸੰਬੋਧਨ ਕਰਨ ਜਾ ਰਹੇ, ਗੱਲ ਕਰਨੇ ਉਹਨਾਂ ਦੇ ਨਾਲ।
ਅ, ਇੱਥੇ ਸਾਰੇ ਕੈਂਡੀਡੇਟ ਨੇ, ਖਾਸ ਕਰਕੇ ਜੇ ਆਪਾਂ ਰੂਰਲ ਬੈਲਟ ਤਰਨਤਾਰਨ ਦੀ ਗੱਲ ਕਰੀਏ ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਹਰਜੀਤ ਸਿੰਘ ਸੰਧੂ ਸਟਰੋਂਗ ਕੈਂਡੀਡੇਟ ਹੈ?
ਐਸਾ ਕਿ ਹਰਜੀਤ ਸਿੰਘ ਸੰਧੂ ਜ਼ਮੀਨ ਦਾ ਲੀਡਰ ਹੈ ਔਰ ਬਾਕੀ ਸਾਰੇ ਅਜਮਾਏ ਨੇ। ਭਾਰਤੀ ਜਨਤਾ ਪਾਰਟੀ ਨੂੰ ਪਹਿਲੀ ਵਾਰੀ ਮੌਕਾ ਮਿਲਿਆ ਔਰ ਲੋਕਾਂ ਨੇ ਇਹ ਮੌਕਾ ਹਰਜੀਤ ਸਿੰਘ ਸੰਧੂ ਦੀ ਲੀਡਰਸ਼ਿਪ 'ਚ ਕਮਲ ਦੇ ਫੁੱਲ ਤੇ ਦੇ ਰਹੇ ਨੇ ਔਰ ਇੱਕ ਸਾਲ ਦਾ ਇੱਕ ਸਾਲ ਦਾ ਟ੍ਰਾਇਲ ਮੰਗਿਆ, ਇੱਕ ਸਾਲ ਦਾ ਟ੍ਰਾਇਲ ਦਿਓ ਔਰ ਨਿਸ਼ਚਿਤ ਰੂਪ 'ਚ ਦੋ ਹਜ਼ਾਰ ਸਤਾਈ 'ਚ ਉਦੋਂ ਆਵਾਂਗੇ ਜਦੋਂ ਇੱਥੋਂ ਦੀ ਨੁਹਾਰ ਬਦਲਾਂਗੇ। ਔਰ ਇਹ ਸਰਕਾਰ ਤੇ ਝੂਠਿਆਂ ਦੀ, ਲਾਰੇ ਲਾਉਣ ਵਾਲਿਆਂ ਦੀ, ਨੁਸਿੱਕਿਆਂ ਦੀ, ਨਲਾਇਕਾਂ ਦੀ ਸਰਕਾਰ ਹੈ, ਜਿਹਦੇ ਕਾਰਨ ਇੱਕੀ ਸੌ ਪਿੰਡ ਡੁੱਬ ਗਏ, ਜਿਨ੍ਹਾਂ ਨੇ ਪੰਜਾਬ ਦੇ ਅੰਦਰ ਫਾਈਨੈਂਸ਼ੀਅਲ ਕ੍ਰਾਈਸਿਸ 'ਚ ਪੰਜਾਬ ਨੂੰ ਪਹੁੰਚਾਤਾ। ਅੱਜ ਚਾਰ ਲੱਖ ਕਰੋੜ ਦਾ ਕਰਜ਼ਾ ਕਰਤਾ। ਇਹਨਾਂ ਤੋਂ ਪੰਜਾਬ ਦੀ ਜਨਤਾ ਮੁਕਤੀ ਚਾਹੁੰਦੀ ਹੈ ਔਰ ਇੱਕੋ ਹੀ ਪਾਰਟੀ ਹੈ ਜਿਹੜੀ ਮੁਕਤੀ ਦੇ ਸਕਦੀ ਹੈ, ਜਿਹੜੀ ਪੰਜਾਬ ਨੂੰ ਅੱਗੇ ਲਿਜਾ ਸਕਦੀ ਹੈ, ਜਿਹੜੀ ਪੰਜਾਬ ਨੂੰ ਫਾਈਨੈਂਸ਼ੀਅਲ ਰਿਫਾਰਮ 'ਚ ਲਿਜਾ ਸਕਦੀ ਹੈ, ਉਹ ਨਰਿੰਦਰ ਮੋਦੀ ਦੀ ਸਰਕਾਰ ਹੈ। ਜਨਤਾ ਉਹਦੇ ਨਾਲ ਹੈ ਔਰ ਨਿਸ਼ਚਿਤ ਰੂਪ 'ਚ ਹਰਜੀਤ ਸਿੰਘ ਜਿੱਤਣਗੇ।
ਅ, ਚੁੱਘ ਸਾਹਿਬ, ਸ਼ੀਸ਼ ਸ਼ੀਸ਼ ਮਹਿਲ ਵਾਲੀ ਇੱਕ ਸ਼ੀਸ਼ ਮਹਿਲ ਵਾਲੀ ਚਰਚਾ ਬੜੀ ਚੱਲਦੀ ਪਈ ਹੈ, ਸ਼ੀਸ਼ ਮਹਿਲ ਇੱਕ ਦਿੱਲੀ 'ਚ, ਤੇ ਕਿਸ ਤਰ੍ਹਾਂ ਦੇ?
ਐਸਾ ਹੈ ਕਿ ਚਰਚਾ ਤੇ ਇਹ ਹੈ ਕਿ ਪੰਜਾਬ ਦੇ ਅਖਬਾਰਾਂ ਨੂੰ ਡਰਾਉਣ ਦੀ ਕੋਸ਼ਿਸ਼, ਅੱਗੇ ਮੀਡੀਆ ਹਾਊਸਿਸ ਖਰੀਦੇ ਜਾ ਰਹੇ ਨੇ ਦਬਾਅ ਦੇ ਨਾਲ, ਚੈਨਲ ਖਰੀਦੇ ਜਾ ਰਹੇ ਨੇ ਦਬਾਅ ਦੇ ਨਾਲ। ਹੁਣ ਪੰਜਾਬ ਦੇ ਅੰਦਰ ਲੋਕਤੰਤਰ ਦਾ ਚੌਥਾ ਸਤੰਭ ਉਹ ਵੀ ਖਤਰੇ 'ਚ ਹੈ, ਕਿਉਂਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤਾਨਾਸ਼ਾਹੀ ਦੇ ਨਾਲ ਲਗਾਤਾਰ, ਅੱਜ ਜਿਸ ਤਰ੍ਹਾਂ ਸਾਰੇ ਅਖਬਾਰ ਚੈੱਕ ਕੀਤੇ, ਪਹਿਲੇ ਅਖਬਾਰਾਂ ਤੇ ਅੰਗੂਠਾ ਰੱਖ ਕੇ ਕਿ ਸ਼ੀਸ਼ ਮਹਿਲ ਦੀ ਖਬਰ ਨਾ ਛਾਪੋ, ਹੁਣ ਅਖਬਾਰਾਂ ਨੂੰ ਡਰਾਇਆ ਜਾ ਰਿਹਾ। ਮੈਂ ਸਮਝਣਾ ਬੜੀ ਇਹ ਨਿਖੇਧੀਯੋਗ ਗੱਲ ਹੈ। ਪੰਜਾਬ ਅੱਜ ਕ੍ਰਾਈਮ ਔਰ ਕਰਪਸ਼ਨ ਦੀ ਕੈਪੀਟਲ ਬਣ ਚੁੱਕੀ। ਭਗਵੰਤ ਮਾਨ ਨੇ ਪੰਜਾਬ ਨੂੰ ਕਰਪਸ਼ਨ ਔਰ ਕ੍ਰਾਈਮ ਦੀ ਕੈਪੀਟਲ ਬਣਾਤਾ ਹੈ। ਇਹ ਆਗਾਜ਼ ਹੈ Tarn Taran ਇਹਨਾਂ ਦੀ ਸਿਆਸਤ ਦੇ ਕਾਊਂਟਡਾਊਨ ਦੀ ਸਟਾਰਟ ਹੈ ਔਰ ਮੈਂ ਨਿਸ਼ਚਿਤ ਰੂਪ ਚ ਮੰਨਣਾ ਕਿ ਪੰਜਾਬ ਦੇ ਅੰਦਰ Tarn Taran ਦਾ ਇਲੈਕਸ਼ਨ ਆਮ ਆਦਮੀ ਪਾਰਟੀ ਵਾਸਤੇ ਵਾਟਰਲੂ ਸਾਬਿਤ ਹੋਏਗਾ।
ਸਰ, ਕਹਿੰਦੇ ਪੰਜਾਬ ਯੂਨੀਵਰਸਿਟੀ ਜਿਹੜੀ ਹੈ ਭਾਜਪਾ ਨੇ ਖੋਹ ਲਈ ਹੈ, ਹੁਣ ਇਹ ਪ੍ਰਚਾਰ ਕਰ
ਐਸਾ ਹੈ, ਮੈਂ ਉਹਨਾਂ ਨੂੰ ਪੁੱਛਣਾ ਚਾਹਨਾ, ਡੈਮੋਕ੍ਰੇਸੀ ਦੀ ਗੱਲ ਕਰ ਰਹੇ ਹੋ, ਪੰਜਾਬ ਦੀਆਂ ਜਿੰਨੀਆਂ ਯੂਨੀਵਰਸਿਟੀਆਂ ਉਹਨਾਂ 'ਚ ਡੈਮੋਕ੍ਰੇਸੀ ਕਿਉਂ ਨਹੀਂ ਲਿਆਂਦੀ ਭਗਵੰਤ ਮਾਨ ਸਾਹਿਬ? ਦੂਜੀ ਗੱਲ, ਰਿਫਾਰਮਸ ਨੇ। ਤੀਸਰੀ ਗੱਲ, ਕੋਈ ਇਤਰਾਜ਼ ਹੋਏਗਾ, ਪੰਜਾਬ ਦੀ ਭਾਜਪਾ ਪੰਜਾਬ ਦੇ ਨਾਲ ਖੜੀ ਹੈ, ਅਸੀਂ ਰਿਫਾਰਮਸ ਦੇ ਨਾਲ ਖੜੇ ਹਾਂ। ਅਗਰ ਕਿਸੇ ਨੂੰ ਇਤਰਾਜ਼ ਹੋਏਗਾ ਔਰ ਉਸ ਇਤਰਾਜ਼ ਅਗਰ ਸਹੀ ਹੋਏਗਾ ਤੇ ਅਸੀਂ ਕੇਂਦਰ ਤੋਂ ਠੀਕ ਵੀ ਕਰਾਵਾਂਗੇ।
ਤਰਨਤਾਰਨ ਜ਼ਿਮਨੀ ਚੋਣਾਂ ਦੇ ਵਿੱਚ ਹਲਕਾ ਤਰਨਤਾਰਨ ਦੇ ਵਿੱਚ ਘੁੰਮਦੇ ਹੋਏ Tarun Chugh ਕੱਲ ਤੋਂ ਵਿਚਰ ਰਹੇ ਨੇ, ਵੋਟਰਸ ਦੇ ਘਰ ਘਰ ਜਾ ਰਹੇ ਨੇ, ਵੋਟਰਸ ਦੇ ਨਾਲ ਸੰਬੋਧਿਤ ਹੋ ਰਹੇ ਨੇ, ਵੋਟਰਸ ਨੂੰ ਨਰਿੰਦਰ ਮੋਦੀ ਦੀਆਂ ਗਤੀਵਿਧੀਆਂ, ਉਹਨਾਂ ਦੀਆਂ ਗਤੀਵਿਧੀਆਂ ਦੇ ਨਾਲ ਨਾਲ ਉਹਦੇ ਜਿਹੜੀਆਂ ਸਕੀਮਾਂ ਨੇ ਪੰਜਾਬ ਪ੍ਰਤੀ ਉਹਨਾਂ ਵੱਲੋਂ ਕੀਤੀਆਂ ਗਈਆਂ ਨੇ, ਉਹ ਉਹਨਾਂ ਨੂੰ ਦੱਸ ਰਹੇ ਨੇ। ਅੱਜ ਗੰਡੀਵਿੰਡ ਹਲਕੇ ਦੇ ਵਿੱਚ ਪਹੁੰਚੇ ਸਨ, ਗੰਡੀਵਿੰਡ ਇਲਾਕੇ ਦੇ ਵਿੱਚ ਪਹੁੰਚੇ ਸਨ, ਜਿੱਥੇ ਇੱਕ ਵਿਸ਼ਾਲ ਜਨਸਭਾ ਨੂੰ ਸੰਬੋਧਨ ਕੀਤਾ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ। ਤਰਨ ਦੇ ਪਿੰਡ ਗੰਡੀਵਿੰਡ ਵਿਖੇ ਪਹੁੰਚੇ ਨੇ Tarun Chugh ਜੀ। Tarun Chugh ਜੀ ਦਾ ਪ੍ਰੈਸ ਨੂੰ ਸੰਬੋਧਨ ਕਰਨ ਜਾ ਰਹੇ, ਗੱਲ ਕਰਨੇ ਉਹਨਾਂ ਦੇ ਨਾਲ।
ਅਹ ਇੱਥੇ ਸਾਰੇ ਕੈਂਡੀਡੇਟ ਨੇ, ਖਾਸ ਕਰਕੇ ਜੇ ਆਪਾਂ ਰੂਰਲ ਬੈਲਟ ਤਰਨਤਾਰਨ ਦੀ ਗੱਲ ਕਰੀਏ ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਹਰਜੀਤ ਸਿੰਘ ਸੰਧੂ ਸਟਰੋਂਗ ਕੈਂਡੀਡੇਟ ਹੈ?
ਐਸਾ ਕਿ ਹਰਜੀਤ ਸਿੰਘ ਸੰਧੂ ਜ਼ਮੀਨ ਦਾ ਲੀਡਰ ਹੈ ਔਰ ਬਾਕੀ ਸਾਰੇ ਅਜਮਾਏ ਨੇ। ਭਾਰਤੀ ਜਨਤਾ ਪਾਰਟੀ ਨੂੰ ਪਹਿਲੀ ਵਾਰੀ ਮੌਕਾ ਮਿਲਿਆ ਔਰ ਲੋਕਾਂ ਨੇ ਇਹ ਮੌਕਾ ਹਰਜੀਤ ਸਿੰਘ ਸੰਧੂ ਦੀ ਲੀਡਰਸ਼ਿਪ 'ਚ ਕਮਲ ਦੇ ਫੁੱਲ ਤੇ ਦੇ ਰਹੇ ਨੇ ਔਰ ਇੱਕ ਸਾਲ ਦਾ ਇੱਕ ਸਾਲ ਦਾ ਟ੍ਰਾਇਲ ਮੰਗਿਆ, ਇੱਕ ਸਾਲ ਦਾ ਟ੍ਰਾਇਲ ਦਿਓ ਔਰ ਨਿਸ਼ਚਿਤ ਰੂਪ 'ਚ ਦੋ ਹਜ਼ਾਰ ਸਤਾਈ 'ਚ ਉਦੋਂ ਆਵਾਂਗੇ ਜਦੋਂ ਇੱਥੋਂ ਦੀ ਨੁਹਾਰ ਬਦਲਾਂਗੇ। ਔਰ ਇਹ ਸਰਕਾਰ ਤੇ ਝੂਠਿਆਂ ਦੀ, ਲਾਰੇ ਲਾਉਣ ਵਾਲਿਆਂ ਦੀ, ਨੁਸਿੱਕਿਆਂ ਦੀ, ਨਲਾਇਕਾਂ ਦੀ ਸਰਕਾਰ ਹੈ, ਜਿਹਦੇ ਕਾਰਨ ਇੱਕੀ ਸੌ ਪਿੰਡ ਡੁੱਬ ਗਏ, ਜਿਨ੍ਹਾਂ ਨੇ ਪੰਜਾਬ ਦੇ ਅੰਦਰ ਫਾਈਨੈਂਸ਼ੀਅਲ ਕ੍ਰਾਈਸਿਸ 'ਚ ਪੰਜਾਬ ਨੂੰ ਪਹੁੰਚਾਤਾ। ਅੱਜ ਚਾਰ ਲੱਖ ਕਰੋੜ ਦਾ ਕਰਜ਼ਾ ਕਰਤਾ। ਇਹਨਾਂ ਤੋਂ ਪੰਜਾਬ ਦੀ ਜਨਤਾ ਮੁਕਤੀ ਚਾਹੁੰਦੀ ਹੈ ਔਰ ਇੱਕੋ ਹੀ ਪਾਰਟੀ ਹੈ ਜਿਹੜੀ ਮੁਕਤੀ ਦੇ ਸਕਦੀ ਹੈ, ਜਿਹੜੀ ਪੰਜਾਬ ਨੂੰ ਅੱਗੇ ਲਿਜਾ ਸਕਦੀ ਹੈ, ਜਿਹੜੀ ਪੰਜਾਬ ਨੂੰ ਫਾਈਨੈਂਸ਼ੀਅਲ ਰਿਫਾਰਮ 'ਚ ਲਿਜਾ ਸਕਦੀ ਹੈ, ਉਹ ਨਰਿੰਦਰ ਮੋਦੀ ਦੀ ਸਰਕਾਰ ਹੈ। ਜਨਤਾ ਉਹਦੇ ਨਾਲ ਹੈ ਔਰ ਨਿਸ਼ਚਿਤ ਰੂਪ 'ਚ ਹਰਜੀਤ ਸਿੰਘ ਜਿੱਤਣਗੇ।
ਅਹ ਚੁੱਘ ਸਾਹਿਬ, ਸ਼ੀਸ਼ ਸ਼ੀਸ਼ ਮਹਿਲ ਵਾਲੀ ਇੱਕ ਸ਼ੀਸ਼ ਮਹਿਲ ਵਾਲੀ ਚਰਚਾ ਬੜੀ ਚੱਲਦੀ ਪਈ ਹੈ, ਸ਼ੀਸ਼ ਮਹਿਲ ਇੱਕ ਦਿੱਲੀ 'ਚ, ਤੇ ਕਿਸ ਤਰ੍ਹਾਂ ਦੇ?
ਐਸਾ ਹੈ ਕਿ ਚਰਚਾ ਤੇ ਇਹ ਹੈ ਕਿ ਪੰਜਾਬ ਦੇ ਅਖਬਾਰਾਂ ਨੂੰ ਡਰਾਉਣ ਦੀ ਕੋਸ਼ਿਸ਼, ਅੱਗੇ ਮੀਡੀਆ ਹਾਊਸਿਸ ਖਰੀਦੇ ਜਾ ਰਹੇ ਨੇ ਦਬਾਅ ਦੇ ਨਾਲ, ਚੈਨਲ ਖਰੀਦੇ ਜਾ ਰਹੇ ਨੇ ਦਬਾਅ ਦੇ ਨਾਲ। ਹੁਣ ਪੰਜਾਬ ਦੇ ਅੰਦਰ ਲੋਕਤੰਤਰ ਦਾ ਚੌਥਾ ਸਤੰਭ ਉਹ ਵੀ ਖਤਰੇ 'ਚ ਹੈ, ਕਿਉਂਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤਾਨਾਸ਼ਾਹੀ ਦੇ ਨਾਲ ਲਗਾਤਾਰ, ਅੱਜ ਜਿਸ ਤਰ੍ਹਾਂ ਸਾਰੇ ਅਖਬਾਰ ਚੈੱਕ ਕੀਤੇ, ਪਹਿਲੇ ਅਖਬਾਰਾਂ ਤੇ ਅੰਗੂਠਾ ਰੱਖ ਕੇ ਕਿ ਸ਼ੀਸ਼ ਮਹਿਲ ਦੀ ਖਬਰ ਨਾ ਛਾਪੋ, ਹੁਣ ਅਖਬਾਰਾਂ ਨੂੰ ਡਰਾਇਆ ਜਾ ਰਿਹਾ। ਮੈਂ ਸਮਝਣਾ ਬੜੀ ਇਹ ਨਿਖੇਧੀਯੋਗ ਗੱਲ ਹੈ। ਪੰਜਾਬ ਅੱਜ ਕ੍ਰਾਈਮ ਔਰ ਕਰਪਸ਼ਨ ਦੀ ਕੈਪੀਟਲ ਬਣ ਚੁੱਕੀ। ਭਗਵੰਤ ਮਾਨ ਨੇ ਪੰਜਾਬ ਨੂੰ ਕਰਪਸ਼ਨ ਔਰ ਕ੍ਰਾਈਮ ਦੀ ਕੈਪੀਟਲ ਬਣਾਤਾ ਹੈ। ਇਹ ਆਗਾਜ਼ ਹੈ Tarn Taran ਇਹਨਾਂ ਦੀ ਸਿਆਸਤ ਦੇ ਕਾਊਂਟਡਾਊਨ ਦੀ ਸਟਾਰਟ ਹੈ ਔਰ ਮੈਂ ਨਿਸ਼ਚਿਤ ਰੂਪ ਚ ਮੰਨਣਾ ਕਿ ਪੰਜਾਬ ਦੇ ਅੰਦਰ Tarn Taran ਦਾ ਇਲੈਕਸ਼ਨ ਆਮ ਆਦਮੀ ਪਾਰਟੀ ਵਾਸਤੇ ਵਾਟਰਲੂ ਸਾਬਿਤ ਹੋਏਗਾ।
ਸਰ, ਕਹਿੰਦੇ ਪੰਜਾਬ ਯੂਨੀਵਰਸਿਟੀ ਜਿਹੜੀ ਹੈ ਭਾਜਪਾ ਨੇ ਖੋਹ ਲਈ ਹੈ, ਹੁਣ ਇਹ ਪ੍ਰਚਾਰ ਕਰ
ਐਸਾ ਹੈ, ਮੈਂ ਉਹਨਾਂ ਨੂੰ ਪੁੱਛਣਾ ਚਾਹਨਾ, ਡੈਮੋਕ੍ਰੇਸੀ ਦੀ ਗੱਲ ਕਰ ਰਹੇ ਹੋ, ਪੰਜਾਬ ਦੀਆਂ ਜਿੰਨੀਆਂ ਯੂਨੀਵਰਸਿਟੀਆਂ ਉਹਨਾਂ 'ਚ ਡੈਮੋਕ੍ਰੇਸੀ ਕਿਉਂ ਨਹੀਂ ਲਿਆਂਦੀ ਭਗਵੰਤ ਮਾਨ ਸਾਹਿਬ? ਦੂਜੀ ਗੱਲ, ਰਿਫਾਰਮਸ ਨੇ। ਤੀਸਰੀ ਗੱਲ, ਕੋਈ ਇਤਰਾਜ਼ ਹੋਏਗਾ, ਪੰਜਾਬ ਦੀ ਭਾਜਪਾ ਪੰਜਾਬ ਦੇ ਨਾਲ ਖੜੀ ਹੈ, ਅਸੀਂ ਰਿਫਾਰਮਸ ਦੇ ਨਾਲ ਖੜੇ ਹਾਂ। ਅਗਰ ਕਿਸੇ ਨੂੰ ਇਤਰਾਜ਼ ਹੋਏਗਾ ਔਰ ਉਸ ਇਤਰਾਜ਼ ਅਗਰ ਸਹੀ ਹੋਏਗਾ ਤੇ ਅਸੀਂ ਕੇਂਦਰ ਤੋਂ ਠੀਕ ਵੀ ਕਰਾਵਾਂਗੇ।
Tarn Taran ਜ਼ਿਮਨੀ ਚੋਣਾਂ ਦੇ ਵਿੱਚ ਹਲਕਾ ਤਰਨਤਾਰਨ ਦੇ ਵਿੱਚ ਘੁੰਮਦੇ ਹੋਏ Tarun Chugh ਕੱਲ ਤੋਂ ਵਿਚਰ ਰਹੇ ਨੇ, ਵੋਟਰਸ ਦੇ ਘਰ ਘਰ ਜਾ ਰਹੇ ਨੇ, ਵੋਟਰਸ ਦੇ ਨਾਲ ਸੰਬੋਧਿਤ ਹੋ ਰਹੇ ਨੇ, ਵੋਟਰਸ ਨੂੰ ਨਰਿੰਦਰ ਮੋਦੀ ਦੀਆਂ ਗਤੀਵਿਧੀਆਂ, ਮ- ਉਹਨਾਂ ਦੀਆਂ ਗਤੀਵਿਧੀਆਂ ਦੇ ਨਾਲ ਨਾਲ ਉਹਦੇ ਜਿਹੜੀਆਂ ਸਕੀਮਾਂ ਨੇ ਪੰਜਾਬ ਪ੍ਰਤੀ ਉਹਨਾਂ ਵੱਲੋਂ ਕੀਤੀਆਂ ਗਈਆਂ ਨੇ, ਉਹ ਉਹਨਾਂ ਨੂੰ ਦੱਸ ਰਹੇ ਨੇ। ਅੱਜ ਗੰਡੀਵਿੰਡ ਹਲਕੇ ਦੇ ਵਿੱਚ ਪਹੁੰਚੇ ਸਨ, ਗੰਡੀਵਿੰਡ ਇਲਾਕੇ ਦੇ ਵਿੱਚ ਪਹੁੰਚੇ ਸਨ, ਜਿੱਥੇ ਇੱਕ ਵਿਸ਼ਾਲ ਜਨਸਭਾ ਨੂੰ ਸੰਬੋਧਨ ਕੀਤਾ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ। ਤਰਨ ਦੇ ਪਿੰਡ ਗੰਡੀਵਿੰਡ ਵਿਖੇ ਪਹੁੰਚੇ ਨੇ Tarun Chugh ਜੀ। Tarun Chugh ਜੀ ਦਾ ਪ੍ਰੈਸ ਨੂੰ ਸੰਬੋਧਨ ਕਰਨ ਜਾ ਰਹੇ, ਗੱਲ ਕਰਨੇ ਉਹਨਾਂ ਦੇ ਨਾਲ।
ਅਹ ਇੱਥੇ ਸਾਰੇ ਕੈਂਡੀਡੇਟ ਨੇ, ਖਾਸ ਕਰਕੇ ਜੇ ਆਪਾਂ ਰੂਰਲ ਬੈਲਟ ਤਰਨਤਾਰਨ ਦੀ ਗੱਲ ਕਰੀਏ ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਹਰਜੀਤ ਸਿੰਘ ਸੰਧੂ ਸਟਰੋਂਗ ਕੈਂਡੀਡੇਟ ਹੈ?
ਐਸਾ ਕਿ ਹਰਜੀਤ ਸਿੰਘ ਸੰਧੂ ਜ਼ਮੀਨ ਦਾ ਲੀਡਰ ਹੈ ਔਰ ਬਾਕੀ ਸਾਰੇ ਅਜਮਾਏ ਨੇ। ਭਾਰਤੀ ਜਨਤਾ ਪਾਰਟੀ ਨੂੰ ਪਹਿਲੀ ਵਾਰੀ ਮੌਕਾ ਮਿਲਿਆ ਔਰ ਲੋਕਾਂ ਨੇ ਇਹ ਮੌਕਾ ਹਰਜੀਤ ਸਿੰਘ ਸੰਧੂ ਦੀ ਲੀਡਰਸ਼ਿਪ 'ਚ ਕਮਲ ਦੇ ਫੁੱਲ ਤੇ ਦੇ ਰਹੇ ਨੇ ਔਰ ਇੱਕ ਸਾਲ ਦਾ ਇੱਕ ਸਾਲ ਦਾ ਟ੍ਰਾਇਲ ਮੰਗਿਆ। ਇੱਕ ਸਾਲ ਦਾ ਟ੍ਰਾਇਲ ਦਿਓ ਔਰ ਨਿਸ਼ਚਿਤ ਰੂਪ 'ਚ ਦੋ ਹਜ਼ਾਰ ਸਤਾਈ 'ਚ ਉਦੋਂ ਆਵਾਂਗੇ ਜਦੋਂ ਇੱਥੋਂ ਦੀ ਨੁਹਾਰ ਬਦਲਾਂਗੇ। ਔਰ ਇਹ ਸਰਕਾਰ ਤੇ ਝੂਠਿਆਂ ਦੀ, ਲਾਰੇ ਲਾਉਣ ਵਾਲਿਆਂ ਦੀ, ਨੁਸਿੱਖਿਆਂ ਦੀ, ਨਲਾਇਕਾਂ ਦੀ ਸਰਕਾਰ ਹੈ, ਜਿਹਦੇ ਕਾਰਨ ਇੱਕੀ ਸੌ ਪਿੰਡ ਡੁੱਬ ਗਏ, ਜਿਨ੍ਹਾਂ ਨੇ ਪੰਜਾਬ ਦੇ ਅੰਦਰ ਫਾਈਨੈਂਸ਼ੀਅਲ ਕ੍ਰਾਈਸਿਸ 'ਚ ਪੰਜਾਬ ਨੂੰ ਪਹੁੰਚਾਤਾ। ਅੱਜ ਚਾਰ ਲੱਖ ਕਰੋੜ ਦਾ ਕਰਜ਼ਾ ਕਰਤਾ। ਇਹਨਾਂ ਤੋਂ ਪੰਜਾਬ ਦੀ ਜਨਤਾ ਮੁਕਤੀ ਚਾਹੁੰਦੀ ਹੈ ਔਰ ਇੱਕੋ ਹੀ ਪਾਰਟੀ ਹੈ ਜਿਹੜੀ ਮੁਕਤੀ ਦੇ ਸਕਦੀ ਹੈ, ਜਿਹੜੀ ਪੰਜਾਬ ਨੂੰ ਅੱਗੇ ਲਿਜਾ ਸਕਦੀ ਹੈ, ਜਿਹੜੀ ਪੰਜਾਬ ਨੂੰ ਫਾਈਨੈਂਸ਼ੀਅਲ ਰਿਫਾਰਮ 'ਚ ਲਿਜਾ ਸਕਦੀ ਹੈ, ਉਹ ਨਰਿੰਦਰ ਮੋਦੀ ਦੀ ਸਰਕਾਰ ਹੈ। ਜਨਤਾ ਉਹਦੇ ਨਾਲ ਹੈ ਔਰ ਨਿਸ਼ਚਿਤ ਰੂਪ 'ਚ ਹਰਜੀਤ ਸਿੰਘ ਜਿੱਤਣ।
ਅਹ ਚੁੱਘ ਸਾਹਿਬ, ਸ਼ੀਸ਼ ਸ਼ੀਸ਼ ਮਹਿਲ ਵਾਲੀ ਇੱਕ ਸ਼ੀਸ਼ ਮਹਿਲ ਵਾਲੀ ਚਰਚਾ ਬੜੀ ਚੱਲਦੀ ਪਈ ਹੈ, ਸ਼ੀਸ਼ ਮਹਿਲ ਇੱਕ ਦਿੱਲੀ 'ਚ, ਤੇ ਕਿਸ ਤਰ੍ਹਾਂ ਦੇ
ਐਸਾ ਹੈ ਕਿ ਚਰਚਾ ਤੇ ਇਹ ਹੈ ਕਿ ਪੰਜਾਬ ਦੇ ਅਖਬਾਰਾਂ ਨੂੰ ਡਰਾਉਣ ਦੀ ਕੋਸ਼ਿਸ਼, ਅੱਗੇ ਮੀਡੀਆ ਹਾਊਸਿਸ ਖਰੀਦੇ ਜਾ ਰਹੇ ਨੇ ਦਬਾਅ ਦੇ ਨਾਲ, ਚੈਨਲ ਖਰੀਦੇ ਜਾ ਰਹੇ ਨੇ ਦਬਾਅ ਦੇ ਨਾਲ। ਹੁਣ ਪੰਜਾਬ ਦੇ ਅੰਦਰ ਲੋਕਤੰਤਰ ਦਾ ਚੌਥਾ ਸਤੰਭ ਉਹ ਵੀ ਖਤਰੇ 'ਚ ਹੈ, ਕਿਉਂਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤਾਨਾਸ਼ਾਹੀ ਦੇ ਨਾਲ ਲਗਾਤਾਰ, ਅੱਜ ਜਿਸ ਤਰ੍ਹਾਂ ਸਾਰੇ ਅਖਬਾਰ ਚੈੱਕ ਕੀਤੇ, ਪਹਿਲੇ ਅਖਬਾਰਾਂ ਤੇ ਅੰਗੂਠਾ ਰੱਖ ਕੇ ਕਿ ਸ਼ੀਸ਼ ਮਹਿਲ ਦੀ ਖਬਰ ਨਾ ਛਾਪੋ, ਹੁਣ ਅਖਬਾਰਾਂ ਨੂੰ ਡਰਾਇਆ ਜਾ ਰਿਹਾ। ਮੈਂ ਸਮਝਣਾ ਬੜੀ ਇਹ ਨਿਖੇਧੀਯੋਗ ਗੱਲ ਹੈ। ਪੰਜਾਬ ਅੱਜ ਕ੍ਰਾਈਮ ਔਰ ਕਰਪਸ਼ਨ ਦੀ ਕੈਪੀਟਲ ਬਣ ਚੁੱਕੀ। ਭਗਵੰਤ ਮਾਨ ਨੇ ਪੰਜਾਬ ਨੂੰ ਕਰਪਸ਼ਨ ਔਰ ਕ੍ਰਾਈਮ ਦੀ ਕੈਪੀਟਲ ਬਣਾਤਾ ਹੈ। ਇਹ ਆਗਾਜ਼ ਹੈ Tarn Taran ਇਹਨਾਂ ਦੀ ਸਿਆਸਤ ਦੇ ਕਾਊਂਟਡਾਊਨ ਦੀ ਸਟਾਰਟ ਹੈ ਔਰ ਮੈਂ ਨਿਸ਼ਚਿਤ ਰੂਪ ਚ ਮੰਨਣਾ ਕਿ ਪੰਜਾਬ ਦੇ ਅੰਦਰ Tarn Taran ਦਾ ਇਲੈਕਸ਼ਨ ਆਮ ਆਦਮੀ ਪਾਰਟੀ ਵਾਸਤੇ ਵਾਟਰਲੂ ਸਾਬਿਤ ਹੋਏਗਾ।
ਸਰ, ਕਹਿੰਦੇ ਪੰਜਾਬ ਯੂਨੀਵਰਸਿਟੀ ਜਿਹੜੀ ਹੈ ਭਾਜਪਾ ਨੇ ਖੋਹ ਲਈ ਹੈ, ਹੁਣ ਇਹ ਪ੍ਰਚਾਰ ਕਰ
ਐਸਾ ਹੈ, ਮੈਂ ਉਹਨਾਂ ਨੂੰ ਪੁੱਛਣਾ ਚਾਹਨਾ, ਡੈਮੋਕ੍ਰੇਸੀ ਦੀ ਗੱਲ ਕਰ ਰਹੇ ਹੋ, ਪੰਜਾਬ ਦੀਆਂ ਜਿੰਨੀਆਂ ਯੂਨੀਵਰਸਿਟੀਆਂ ਉਹਨਾਂ 'ਚ ਡੈਮੋਕ੍ਰੇਸੀ ਕਿਉਂ ਨਹੀਂ ਲਿਆਂਦੀ ਭਗਵੰਤ ਮਾਨ ਸਾਹਿਬ? ਦੂਜੀ ਗੱਲ, ਰਿਫਾਰਮਸ ਨੇ। ਤੀਸਰੀ ਗੱਲ, ਕੋਈ ਇਤਰਾਜ਼ ਹੋਏਗਾ, ਪੰਜਾਬ ਦੀ ਭਾਜਪਾ ਪੰਜਾਬ ਦੇ ਨਾਲ ਖੜੀ ਹੈ, ਅਸੀਂ ਰਿਫਾਰਮਸ ਦੇ ਨਾਲ ਖੜੇ ਹਾਂ। ਅਗਰ ਕਿਸੇ ਨੂੰ ਇਤਰਾਜ਼ ਹੋਏਗਾ ਔਰ ਉਸ ਇਤਰਾਜ਼ ਅਗਰ ਸਹੀ ਹੋਏਗਾ ਤੇ ਅਸੀਂ ਕੇਂਦਰ ਤੋਂ ਠੀਕ ਵੀ ਕਰਾਵਾਂਗੇ।
Tarn Taran ਜ਼ਿਮਨੀ ਚੋਣਾਂ ਦੇ ਵਿੱਚ ਹਲਕਾ ਤਰਨਤਾਰਨ ਦੇ ਵਿੱਚ ਘੁੰਮਦੇ ਹੋਏ Tarun Chugh ਕੱਲ ਤੋਂ ਵਿਚਰ ਰਹੇ ਨੇ, ਵੋਟਰਸ ਦੇ ਘਰ ਘਰ ਜਾ ਰਹੇ ਨੇ, ਵੋਟਰਸ ਦੇ ਨਾਲ ਸੰਬੋਧਿਤ ਹੋ ਰਹੇ ਨੇ, ਵੋਟਰਸ ਨੂੰ ਨਰਿੰਦਰ ਮੋਦੀ ਦੀਆਂ ਗਤੀਵਿਧੀਆਂ, ਮ- ਉਹਨਾਂ ਦੀਆਂ ਗਤੀਵਿਧੀਆਂ ਦੇ ਨਾਲ ਨਾਲ ਉਹਦੇ ਜਿਹੜੀਆਂ ਸਕੀਮਾਂ ਨੇ ਪੰਜਾਬ ਪ੍ਰਤੀ ਉਹਨਾਂ ਵੱਲੋਂ ਕੀਤੀਆਂ ਗਈਆਂ ਨੇ, ਉਹ ਉਹਨਾਂ ਨੂੰ ਦੱਸ ਰਹੇ ਨੇ। ਅੱਜ ਗੰਡੀਵਿੰਡ ਹਲਕੇ ਦੇ ਵਿੱਚ ਪਹੁੰਚੇ ਸਨ, ਗੰਡੀਵਿੰਡ ਇਲਾਕੇ ਦੇ ਵਿੱਚ ਪਹੁੰਚੇ ਸਨ, ਜਿੱਥੇ ਇੱਕ ਵਿਸ਼ਾਲ ਜਨਸਭਾ ਨੂੰ ਸੰਬੋਧਨ ਕੀਤਾ। ਕੈਮਰਾ ਪਰਸਨ ਨਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।